ਕਿਵੇਂ ਦੇਖਦੇ ਹੋ ਪੂਰਾ ਇਸ ਸਮੇਂ ਮਾਹੌਲ ਬਣਿਆ ਹੋਇਆ ਸਿਆਸਤ ਨੂੰ ਲੈ ਕੇ?
ਅਜੇ ਬਣਿਆ ਹੀ ਨਹੀਂ, ਅਜੇ ਗਰਮ ਹੀ ਨਹੀਂ ਹੋਇਆ ਮਾਹੌਲ।
ਗਰਮ ਨਹੀਂ ਹੋਇਆ, ਠੰਡਾ ਚੱਲਦਾ ਪਿਆ।
ਅਜੇ ਤਾਂ ਠੰਡਾ।
ਦੋ ਹਜ਼ਾਰ ਸਤਾਰਾਂ ਤੋਂ ਸਾਨੂੰ ਕਿਆ ਕਹਿੰਦੇ ਨੂੰ ਨਾ ਦੁਕਾਨਾਂ ਮਿਲੀਆਂ, ਨਾ ਕੁਛ ਨਹੀਂ ਮਿਲੀਆਂ।
ਅੱਛਾ।
ਠੀਕ ਹੈ, ਚੋਣਾਂ ਦਾ ਅਸੀਂ ਬਾਈਕਾਟ, ਅਸੀਂ ਨਾ ਇਲੈਕਸ਼ਨ ਕਰਨੀ ਆ, ਵੋਟਾਂ ਪਾਉਣੀਆਂ। ਸਾਨੂੰ ਸ- ਦੋ ਹਜ਼ਾਰ ਸਤਾਰਾਂ ਤੋਂ ਸਾਨੂੰ ਨਾ ਸਾਨੂੰ ਉਹ ਮਿਲੀਆਂ ਦੁਕਾਨਾਂ, ਨਾ ਕੁਛ ਨਹੀਂ ਮਿਲੀਆਂ।
ਵਿਆਜ ਤੇ ਪੈਸੇ ਲੈ ਲੈ ਕੇ ਭਰੇ ਆ ਜੀ। ਅਸੀਂ ਤਾਂ ਉੱਦਾਂ ਹੀ ਬੈਠੇ ਆ, ਅਲਾਟਮੈਂਟ ਨਹੀਂ ਕਰ ਰਹੇ, ਮਾਰਕੀਟ ਕੱਟ ਕੇ ਵੀ ਦੇਤੀ। ਕੋਈ ਵੋਟਾਂ ਪਾਉਣ ਦਾ ਫਾਇਦਾ ਕੀ ਹੈ ਜੀ?
ਮਾਰਕੀਟ ਸਾਡੀ ਸ਼ਿਫਟ ਹੋ ਜਾਵੇ, ਜੇ ਪੈਸੇ ਲਏ ਨੇ ਸ਼ਿਫਟ ਹੋ ਜਾਵੇ, ਬਸ ਇਹੀ ਹੈ ਸਾਡਾ ਮੁੱਦਾ ਮੇਨ।
ਸੋ ਕਾਫੀ ਲੰਮੇ ਸਮੇਂ ਤੋਂ ਇਹ ਜਿਹੜਾ ਕਿ ਇਹ ਕੰਮ ਅਟਕਿਆ ਹੋਇਆ ਹੈ, ਵਿਘਨ ਕਿੱਥੇ ਪੈ ਰਹੀ ਹੈ?
ਪਤਾ ਹੀ ਨਹੀਂ ਕਿੱਥੇ ਸ- ਬਣਾਇਆ ਵੀ, ਤਿਆਰ ਵੀ ਪਿਆ ਸਾਰਾ ਕੁਝ, ਫਿਰ ਵੀ ਨਹੀਂ ਦੇ ਰਹੇ ਹੈਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਮੀਨੀ ਪੱਧਰ ਤੇ ਹਕੀਕਤ ਕੀ ਹੈ, ਕਿਹੜੇ ਮੁੱਦਿਆਂ ਦੇ ਉੱਪਰ ਜਿਹੜੇ ਲੋਕ ਨੇ ਉਹ ਚਰਚਾ ਚਾਹੁੰਦੇ ਨੇ ਅਤੇ ਕਿਹੜੇ ਮਸਲਿਆਂ ਨੂੰ ਉਹ ਹੱਲ ਕਰਵਾਉਣਾ ਚਾਹੁੰਦੇ ਨੇ, ਅੱਜ ਲੋਕਾਂ ਨਾਲ ਰਾਬਤਾ ਕਰਕੇ ਉਹਨਾਂ ਤੋਂ ਜਾਣਾਂਗੇ ਕਿਹੜਾ ਸਿਆਸੀ ਰੁਖ ਹੈ। ਅੱਜ ਹਮਦਰਦ ਦੀ ਜਿਹੜੀ ਟੀਮ ਹੈਗੀ ਹੈ ਉਹ ਪਹੁੰਚੀ ਹੈ ਮੋਹਾਲੀ ਦੇ ਵਿੱਚ ਮੋਟਰ ਮਾਰਕੀਟ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾਤਰ ਜਿਹੜਾ ਕੰਮ ਹੈਗਾ ਲੋਕਾਂ ਦਾ ਉਹ ਗੱਡੀਆਂ ਠੀਕ ਕਰਨ ਦਾ ਹੈਗਾ, ਪਰ ਇਹਨਾਂ ਦੀ ਰਾਏ ਲੈ- ਜਾਣਨਾ ਬੇਹੱਦ ਜ਼ਰੂਰੀ ਹੈ ਕਿ ਕਿਹੜੇ ਵੱਡੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਚਰਚਾ ਹੋਣੀ ਚਾਹੀਦੀ ਹੈ ਤੇ ਇਸ ਸਮੇਂ ਕਿਹੜਾ ਸਿਆਸੀ ਰੁਖ ਇੱਥੇ ਹੈਗਾ, ਕੀ ਇੱਥੋਂ ਦੀ ਰਣਨੀਤੀ ਕੀ ਹੈਗੀ ਹੈ, ਕਿਹੜੀ ਸਿਆਸੀ ਪਾਰਟੀ ਦਾ ਜ਼ੋਰ ਹੈ ਇਸ ਸਮੇਂ?
हाँ, तो पूरा क्लियर नहीं है, पर आम आदमी पार्टी जाएगी और क्या इधर से।
ਹਾਂ
हाँ जी।
ਸੋ ਆਮ ਆਦਮੀ ਪਾਰਟੀ ਦਾ ਜ਼ਿਕਰ ਕੀਤਾ ਗਿਆ। ਹੋਰ ਜਿਹੜੇ ਕਿ ਮਕੈਨਿਕ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿਹੜੇ ਮੁੱਦੇ ਇਸ ਸਮੇਂ ਚੋਣਾਂ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਉਹ ਹੱਲ ਹੋਣੇ ਚਾਹੀਦੇ ਨੇ?
ਮੁੱਦੇ ਤਾਂ ਬਸ ਬੇਰੁਜ਼ਗਾਰੀ ਮੇਨ ਤਾਂ।
ਹਾਂਜੀ।
ਬੇਰੁਜ਼ਗਾਰੀ ਹੈ।
ਹਾਂ।
ਕੰਮਕਾਰ ਮਿਲਣਾ ਚਾਹੀਦਾ ਬੰਦੇ ਨੂੰ, ਹੋਰ ਕੀ ਹੋਰ ਕੀ ਕੰਮ ਹੈ।
ਹੂੰ ਸੋ ਬਾਕੀ ਰੁਜ਼ਗਾਰ ਦੇ ਮੁੱਦੇ ਦੇ ਉੱਪਰ ਚਰਚਾ ਚਾਹੁੰਦੇ ਨੇ। ਸੋ ਭਾਈ, ਤੁਹਾਡਾ ਕੀ ਕਹਿਣਾ, ਕਿਹੜੀ ਪਾਰਟੀ ਦਾ ਜ਼ੋਰ ਹੈ ਇਸ ਸਮੇਂ ਮੋਹਾਲੀ ਦੇ ਵਿੱਚ?
ਹਾਂਜੀ। ਮੋਹਾਲੀ ਭਾਈ ਪਤਾ ਨਾ ਤੇ ਕਿਹੜੀ ਪਾਰਟੀ ਆਊਗੀ, ਕਿਹੜੀ ਨਹੀਂ ਆਊਗੀ ਯਾਰ।
ਸੋ ਵੱਡੇ ਮਸਲੇ ਕਿਹੜੇ ਨੇ ਇੱਥੋਂ ਦੇ ਤੁਹਾਡੇ ਸਾਹਮਣੇ?
ਮਸਲੇ ਮਸਲੇ ਭਾਜੀ ਆ, ਇੱਥੇ ਬੈਠੇ ਨੂੰ ਤੁਹਾਨੂੰ ਦਸ ਪੱਚੀ ਸਾਲ ਹੋ ਗਏ, ਨਾ ਸਾਡੀ ਮਾਰਕੀਟ ਪੱਕੀ ਹੋਈ ਇੱਥੇ ਯਾਰ।
ਹੂੰ ਮਾਰਕੀਟ ਨਹੀਂ ਪੱਕੀ, ਜਗ੍ਹਾ ਨਹੀਂ ਅਲਾਟ ਹੋਈ।
ਜਗ੍ਹਾ ਅਲਾਟ ਨਹੀਂ ਹੋਈ ਭਾਜੀ।
ਸੋ ਜਿਹੜੇ ਜੇਤੂ ਤੁਸੀਂ ਜਿਤਾਏ ਸੀ ਉਮੀਦਵਾਰ, ਕਿਸੇ ਨੇ ਨਹੀਂ ਸਾਰ ਲਈ ਉਸ ਤੋਂ ਬਾਅਦ?
ਨਹੀਂ ਨਹੀਂ ਭਾਜੀ, ਮੁੜ ਕੇ ਕੋਈ ਆਇਆ ਨਹੀਂ। ਅਸੀਂ ਪੈਸੇ ਭਰੇ, ਡੇਢ ਲੱਖ ਰੁਪਏ ਭਰੇ, ਦਸ ਸਾਲ ਹੋ ਗਏ, ਕਿਸੇ ਕੋਲ ਸਾਲ ਲਿੱਤੀ ਨਹੀਂ ਹੈ।
ਹੂੰ ਤੇ ਹੁਣ ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਭੁਗਤਣ ਨੂੰ ਤੁਸੀਂ?
ਦੇਖੋ ਜੀ, ਹੁਣ ਟਾਈਮ ਬਤਾਊਗਾ ਯਾਰ।
ਹੂੰ ਸੋ ਬਾਕੀ ਦੇਖ ਸਕਦੇ ਹੋ ਕਿ ਕੁਝ ਜਿਹੜੇ ਹੈਗੇ ਨੇ ਲੋਕ ਇੱਥੇ ਚਾਹ ਦੇ ਚੁਸਕੇ ਲੈਣ ਤੇ ਕੁਝ ਕੋਲਡ ਡਰਿੰਕ ਦੇ ਵੀ ਲੁਤਫ ਲੈ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਸਿਆਸੀ ਰੁਖ ਹੈ ਇਸ ਸਮੇਂ ਮੋਹਾਲੀ ਦਾ?
ਮੋਹਾਲੀ ਦਾ ਰੁੱਖ ਜੀ ਕਿਸ ਵਾਸਤੇ ਜੀ?
ਕਿਹੜੀ ਪਾਰਟੀ ਦਾ ਜ਼ੋਰ ਹੈ ਚੋਣਾਂ ਨੂੰ ਲੈ ਕੇ?
ਕਾਂਗਰਸ ਹੀ ਜਿੱਤੂਗੀ ਭਾਜੀ ਉਰੇ ਤੋਂ।
ਹੂੰ
ਕਿ ਆਮ ਪਾਰਟੀ ਦਾ ਐਤਕੀ ਕੁਝ ਕਰਿਆ ਹੀ ਨਹੀਂ।
ਹੂੰ
ਕਿਉਂਕਿ ਦੇਖ ਲਓ ਤੁਹਾਡੇ ਅੱਗੇ ਜੋ ਵੀ ਕਰਿਆ ਜੀ। ਅਸੀਂ ਤਾਂ ਕਹਿੰਦੇ ਵੀ ਮਾਰਕੀਟ ਦਾ ਵੀ ਹੋਣਾ ਚਾਹੀਦਾ ਜੀ, ਕਾਫੀ ਸਮ ਕਮੇ ਤੋਂ ਰੁਕੀ ਵੀ ਆ ਮਾਰਕੀਟ।
ਹੂੰ
ਇਹਨਾਂ ਦੇ ਲੋਟ ਵੀ ਹੋਏ ਆ, ਹਾਲੇ ਤੱਕ ਪੈਸੇ ਵੀ ਭਰੇ ਵੇ, ਪਰ ਹਾਲੇ ਤੱਕ ਇਹਨਾਂ ਦਾ ਕੁਝ ਬਣਿਆ ਹੀ ਨਹੀਂ ਜੀ।
ਤੇ ਜਿਹੜੇ ਆਗੂਆਂ ਨੂੰ ਤੁਸੀਂ ਜਿਤਾਇਆ ਸੀ, ਉਹਨਾਂ ਨਾਲ ਨਹੀਂ ਰਾਬਤਾ ਕੀਤਾ ਹੈ? ਉਹਨਾਂ ਨੇ ਕਦੇ ਸਾਰ ਨਹੀਂ ਲਈ ਇੱਥੋਂ ਦੇ ਜਿਹੜੇ ਦੁਕਾਨਦਾਰ
ਆਉਂਦੇ ਆ ਜੀ ਪੁੱਛਣ, ਫਿਰ ਕੋਈ ਕੰਮ ਤਾਂ ਕੋਈ ਕਰਦਾ ਨਹੀਂ ਹੈ ਜੀ।
ਹੂੰ
ਸਾਰੀ ਆਉਂਦੀ ਹੈ ਪਾਰਟੀਆਂ ਤਾਂ ਸਾਰੀ ਪੁੱਛਣ ਆਉਂਦੀ ਹੈ ਜੀ।
ਹੂੰ ਸੋ ਤੁਸੀਂ ਕੀ ਸਮਝਦੇ ਹੋ ਜੀ, ਕਿਹੜੀ ਪਾਰਟੀ ਇਸ ਸਮੇਂ ਜ਼ੋਰ ਫੜੀ ਹੋਈ ਹੈ?
ਮੈਨੂੰ ਲੱਗਦਾ ਜੀ ਕਾਂਗਰਸ ਹੀ ਜਿੱਤੂਗੀ, ਕਿਉਂਕਿ ਆਮ ਆਦਮੀ ਨੇ ਬੜਾ ਧੋਖਾ ਦਿਆ ਜੀ ਜਨਤਾ ਨੂੰ ਨਾ। ਇਹਨਾਂ ਨੇ ਸਭ ਤੋਂ ਜ਼ਿਆਦਾ ਜਿਹੜੇ ਨਵੇਂ ਨਵੇਂ ਗਾਂਵ ਹੈ, ਜਿੱਥੇ ਹੈਗਾ ਬਿਜਲੀ ਪਾਣੀ ਦੀ ਦਿੱਕਤ ਬਹੁਤ ਹੈ, ਪਾਣੀ ਨਹੀਂ ਆਉਂਦੀ। ਅਸੀਂ ਨਵੇਂ ਗਾਂਵ ਤੋਂ ਉਰੇ ਆਏ ਆ, ਨਵੇਂ ਗਾਂਵ ਤੋਂ ਪਾਣੀ ਦੀ ਦਿੱਕਤ ਹੈ, ਬਿਜਲੀ ਦੀ ਦਿੱਕਤ ਹੈ, ਲੋਕਾਂ ਨੂੰ ਕਨੈਕਸ਼ਨ ਪਾਣੀ ਦੇ ਬੰਦ ਕੀਤੇ ਹੋਏ ਹੈ, ਧੋਖਾ ਦਿਆ ਇਹਨਾਂ ਨੇ ਇਹ ਚੱਕਰ।
ਸੋ ਤੁਹਾਨੂੰ ਕੀ ਲੱਗਦਾ ਜੀ, ਵਾਕਈ ਜਿਹੜੇ ਲੋਕਾਂ ਦੇ ਮੁੱਦਿਆਂ ਦੇ ਉੱਪਰ ਇਹ ਚੋਣਾਂ ਹੋ ਰਹੀਆਂ ਨੇ?
ਉਹ ਤਾਂ ਹੈ, ਉਹ ਹੋ ਰਹੀ ਹੈ ਜੀ।
ਮਸਲੇ ਹੱਲ ਹੁੰਦੇ ਨੇ ਫਿਰ?
ਹੁਣ ਜਿਹੜਾ ਜਿੱਤੂਗਾ ਮਸਲੇ ਦਾ ਦੀ ਹੱਲ ਹੋਊਗਾ ਜੀ।
ਹੁਣ ਤੱਕ ਕਿੰਨੇ ਕੁ ਲੋਕਾਂ ਦੇ ਜਿਹੜੇ ਮਸਲੇ ਹੱਲ ਹੋ ਚੁੱਕੇ ਨੇ?
ਹੁਣ ਤਾਂ ਆਪ- ਆਪਣੇ ਤਾਂ ਕੋਈ ਹੱਲ ਹੋਏ ਨਹੀਂ, ਉਹ ਦੂਜੇ ਦੇ ਪਤਾ ਨਹੀਂ।
ਹਾਂ।
ਜਦ ਸ- ਸਰਕਾਰ ਬਣੇਗੀ ਉਹ ਫਿਰ ਆਪ ਮਸਲੇ ਹੱਲ ਕਰੇਗੀ ਜਿਹਨੂੰ ਅਸੀਂ।
ਗੱਲਬਾਤ ਕਰਨ ਲਈ ਬਾਕੀ ਜਿਹੜੇ ਹੋਰ ਮਕੈਨਿਕ ਵੀਰ ਮੌਜੂਦ ਹੈਗੇ ਨੇ, ਉਹਨਾਂ ਦਾ ਕੀ ਕਹਿਣਾ ਹੈਗਾ, ਗੱਲਬਾਤ ਕਰਦੇ ਹਾਂ। ਬਾਈ ਜੀ, ਇਦਾਂ ਨਾ ਕਰੋ, ਦੱਸਿਓ ਆਪਣੇ ਵਿਚਾਰ ਜ਼ਰੂਰ, ਕਿਉਂਕਿ ਯੰਗਸਟਰ ਦੇ ਵਿਚਾਰ ਜਾਣਨਾ ਬਹੁਤ ਜ਼ਰੂਰੀ ਹੈ। ਪੰਜਾਬ ਦੇ ਜਾਂ ਫਿਰ ਕਿਹੜੇ ਮੁੱਦੇ ਇਸ ਸਮੇਂ ਚੋਣਾਂ ਦੇ ਵਿੱਚ ਖਾਸ ਰਹਿਣ ਵਾਲੇ ਨੇ?
ਇੱਕ ਤਾਂ ਕਿਸਾਨਾਂ ਦਾ ਰਹਿਣ ਵਾਲਾ ਜੀ।
ਹੂੰ
ਕਿਸਾਨਾਂ ਦਾ ਤਾਂ ਹੈ ਹੀ ਹੈ, ਸਾਨੂੰ ਪਤਾ ਹੀ ਹੈ ਕਿ ਦੇ ਦੇ ਕਿਸਾਨਾਂ ਦਾ ਕੀ ਹਾਲ ਹੋ ਰਿਹਾ ਬਾਰਡਰ ਦੇ, ਸਾਨੂੰ ਪਤਾ ਹੀ ਹੈ।
ਹੂੰ ਸੋ ਲੋਕ ਮੁੱਦਿਆਂ ਦੇ ਉੱਪਰ ਵਾਕਈ ਇਸ ਸਮੇਂ ਚਰਚਾ ਹੋ ਰਹੀ ਹੈਗੀ ਇਹਨਾਂ ਚੋਣਾਂ ਦੇ ਵਿੱਚ ਜਾਂ ਧਰਮ ਦੀ ਸਿਆਸਤ ਹੋ ਰਹੀ ਹੈ?
ਧਰਮ ਦੀ ਸਿਆਸਤ ਵੀ ਹੋ ਰਹੀ ਹੈ, ਸਾਨੂੰ ਪਤਾ ਹੈ ਅਕਾਲੀ ਕਰੇ ਰਹੇ ਹੈ।
ਹੂੰ ਸੋ ਕਿਹੜੇ ਮੁੱਦੇ ਤੁਸੀਂ ਸੋਚ ਕੇ ਇਸ ਵਾਰ ਵੋਟ ਦਾ ਜਿਹੜਾ ਇਸਤੇ ਇਸਤੇਮਾਲ ਕਰੋਗੇ?
ਸਭ ਤੋਂ ਪਹਿਲਾਂ ਤਾਂ ਕਿਸਾਨਾਂ ਦਾ ਹੀ ਹੈ ਜੀ।
ਹਾਂ।
ਉਸ ਤੋਂ ਬਾਅਦ ਤੁਹਾਨੂੰ ਪਤਾ ਬੇਰੁਜ਼ਗਾਰੀ ਔਰ ਗਰੀਬੀ ਜੋ ਹਾਲ ਹੋ ਰਿਹਾ ਉਹਦੇ ਕਰਕੇ ਜੀ।
ਜੀ ਹੂੰ ਜੀ, ਸੋ ਸ਼ੁਕਰੀਆ। ਸੋ ਬਾਈ ਜੀ, ਇਸ ਵਾਰ ਕਿਹੜੇ ਉਮੀਦਵਾਰ ਨੂੰ ਜਿਤਾ ਰਹੇ ਹੋ? ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖਿਓ।
ਦੇਖੋ ਜੀ, ਵਿਚਾਰ ਤਾਂ ਇਹਦੇ ਰੱਖਿਆ ਵੀ ਜਿਹੜਾ ਵੀ ਸਹੀ ਰਹੂਗਾ।
ਹਾਂ।
ਵੈਸੇ ਤਾਂ ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕਰ ਲਏ ਸਾਡੇ ਦਾ ਪਿੰਡਾਂ ਦੇ ਕੰਮ।
ਹੂੰ
ਬਾਕੀ ਹੁਣ ਤਾਂ ਦੇਖਾਂਗੇ ਮੌਕੇ ਦੇ ਹਿਸਾਬ ਨਾਲ। ਵੈਸੇ ਜ਼ਿਆਦਾਤਰ ਮ- ਆਮ ਆਦਮੀ ਪਾਰਟੀ ਦਾ ਨਾਂ ਨਾਂ ਜ਼ਿਆਦਾ ਚੱਲ ਰਿਹਾ।
ਸੋ ਬਾਕੀ ਆਮ ਆਦਮੀ ਪਾਰਟੀ ਨੂੰ ਲੈ ਕੇ ਜਿਹੜੇ ਲੋਕ ਨੇ ਹਾਂ ਦੇ ਵਿੱਚ ਜਿਹੜਾ ਕਿ ਹੁੰਗਾਰਾ ਭਰੇ ਨੇ। ਸੋ ਹੋਰ ਜਿਹੜੇ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਰੁਖ ਹੈਗਾ ਇਸ ਵਾਰ ਚੋਣਾਂ ਨੂੰ ਲੈ ਕੇ ਮੋਹਾਲੀ ਦੇ ਵਿੱਚ?
ਕੁਛ ਨਹੀਂ ਪਤਾ ਜੀ ਹਾਲ ਤੱਕ ਆਪਾਂ ਨੂੰ ਮੇਰੇ ਬਾਰੇ, ਮੈਂ ਮੈਂ ਤੁਹਾਨੂੰ ਝੂਠ ਬੋਲੀ ਹੈ।
ਹੂੰ ਸੋ ਕਿਹੜੇ ਮੁੱਦਿਆਂ ਦੇ ਉੱਪਰ ਇਸ ਵਾਰ ਤੁਸੀਂ ਆਪਣੇ ਵੋਟ ਅਧਿਕਾਰ ਦਾ ਇਸਤੇਮਾਲ ਕਰੋਗੇ?
ਹਾਂਜੀ, ਸਮਝਿਆ ਨਹੀਂ ਮੈਂ ਜੀ ਕੀ ਕਿਹਾ ਜੀ।
ਵੀ ਕਿਹੜੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਇਸ ਵਾਰ ਵੋਟ ਪਾਓਗੇ?
ਮੁੱਦਾ ਤਾਂ ਇਹੀ, ਮਾਰਕੀਟ ਸਾਡੀ ਸ਼ਿਫਟ ਹੋ ਜਾਵੇ, ਜੇ ਪੈਸੇ ਲਏ ਨੇ ਸ਼ਿਫਟ ਹੋ ਜਾਵੇ, ਬਸ ਇਹੀ ਹੈ ਸਾਡਾ ਮੁੱਦਾ ਤਾਂ ਮੇਨ।
ਹੂੰ ਸੋ ਕਾਫੀ ਲੰਮੇ ਸਮੇਂ ਤੋਂ ਇਹ ਜਿਹੜਾ ਕਿ ਇਹ ਕੰਮ ਅਟਕਿਆ ਹੋਇਆ ਹੈ, ਵਿਘਨ ਕਿੱਥੇ ਪੈ ਰਹੀ ਹੈ?
ਪਤਾ ਹੀ ਨਹੀਂ ਕਿੱਥੇ ਸ- ਬਣਾਇਆ ਵੀ, ਤਿਆਰ ਵੀ ਪਿਆ ਸਾਰਾ ਕੁਝ, ਫਿਰ ਵੀ ਨਹੀਂ ਦੇ ਰਹੇ ਹੈਗੇ।
ਹੂੰ ਫਿਰ ਜਿਹੜੇ ਇੱਥੋਂ ਦੀ ਤੁਸੀਂ ਕੈਂਡੀਡੇਟ ਜਿਤਾਏ ਸੀ, ਉਹਨਾਂ ਨੇ ਕਦੇ ਸਾਰ ਲਈ ਹੈ ਇੱਥੇ ਆਮ ਲੋਕਾਂ ਤੇ ਵਿ- ਵਿਚਰਦੇ ਨੇ ਆ ਕੇ?
ਕਦੇ ਕਦੇ ਆ ਕੇ ਪੁੱਛ ਜਾਂਦੇ ਜੀ, ਵੈਸੇ ਹਮੇਸ਼ਾ ਨਹੀਂ ਆਉਂਦੇ।
ਸਿਰਫ ਹਾਲ ਚਾਲ ਪੁੱਛਦੇ ਜਾਂਦੇ ਨੇ, ਕੰਮ ਨਹੀਂ ਹੋਏ?
ਨਾ, ਕੰਮ ਕੋਈ ਨਹੀਂ ਆਇਆ।
ਹੂੰ ਸੋ ਜਿਹੜੇ ਲੋਕ ਨੇ ਉਹ ਨਿਰਾਸ਼ਾ ਵੀ ਪ੍ਰਗਟਾ ਰਹੇ ਨੇ ਕਿ ਜਿਹੜੇ ਕੰਮਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਉਹਨਾਂ ਨੇ ਵੋਟ ਭੁਗਤੀ ਸੀ, ਪਰ ਹਲੇ ਤੱਕ ਉਹ ਜਿਹੜੇ ਮਸਲੇ ਹੱਲ ਨਹੀਂ ਹੋਏ ਹੈਗੇ ਨੇ।
ਸੋ ਬਾਈ ਜੀ, ਕੀ ਸਿਆਸਤ ਦਾ ਰੁਖ ਹੈਗਾ ਹੈ, ਕਿਸ ਤਰ੍ਹਾਂ ਦੇਖਦੇ ਹੋ ਪੂਰੀ ਸਥਿਤੀ ਨੂੰ ਇਸ ਸਮੇਂ?
ਕਿਸ ਚੀਜ਼ ਲਈ ਭਾਜੀ?
ਇਲੈਕਸ਼ਨ ਨੂੰ ਲੈ ਕੇ।
ਇਲੈਕਸ਼ਨ ਲਈ ਠੀਕ ਹੈ ਭਾਜੀ, ਜੋ ਚੱਲ ਰਿਹਾ ਵਧੀਆ ਚੱਲ ਰਿਹਾ, ਅੱਛਾ ਚੱਲ ਰਿਹਾ।
ਸੋ ਯੂਥ ਦਾ ਕੀ ਅ, ਹੈਗਾ ਮੇਨ ਟਾਰਗੇਟ ਵੀ ਪੰਜਾਬ ਨੂੰ ਕਿਵੇਂ ਬਚਾਇਆ ਜਾ ਸਕਦਾ?
ਪੰਜਾਬ ਨੂੰ ਭਾਜੀ ਇੱਦਾਂ ਇੱਕ ਤਾਂ ਏਕਤਾ ਹੈ, ਨਸ਼ਿਆਂ ਨੇ ਮਾਰਿਆ ਹੋਇਆ, ਜਦ ਤੱਕ ਨਸ਼ਿਆਂ ਤੋਂ ਦੂਰ ਰਹਾਂਗੇ ਬਚੇ ਰਹਾਂਗੇ, ਬਸ ਆਹੀ ਹੈ।
ਹੂੰ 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 ਹੂੰ
ਸਰਕਾਰ ਸਪੋਰਟ ਕਰੇਗੀ ਨਸ਼ੇ ਖਤਮ ਹੋ ਜਾਣਗੇ, ਨਹੀਂ ਤਾਂ ਚਲੀ ਜਾਏਗਾ ਬਸ।
ਹੂੰ ਸੋ ਵਿਦੇਸ਼ਾਂ ਦੇ ਵੱਲ ਯੂਥ ਬਹੁਤ ਰੁਖ ਕਰ ਰਿਹਾ ਹੈਗਾ ਆ।
ਭਾਜੀ ਉਹ ਤਾਂ ਇੱਕੋ ਲਾਈਨ ਸੁਣੀ ਹੋਣੀ, ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ, ਜਿਹਨੇ ਕੰਮ ਕਰਨਾ ਇੱਥੇ ਵੀ ਕਰ ਲੈਣਾ।
ਹੂੰ ਹੂੰ ਹੂੰ
ਬਸ ਮਿਹਨਤੀ ਬੰਦਾ ਚਾਹੀਦਾ ਜਿੱਥੇ ਮਰਜ਼ੀ, ਜਿਹੜਾ ਬੰਦਾ ਮਿਹਨਤੀ ਉਹਦਾ ਇੱਥੇ ਹੀ ਅਮਰੀਕਾ।
ਹੂੰ ਜੀ, ਤੇ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਦੋਂ ਚੋਣਾਂ ਹੁੰਦੀਆਂ ਨੇ, ਨ- ਨਸ਼ਿਆਂ ਦਾ ਮੁੱਦਾ ਬਹੁਤ ਸੁਰਖੀਆਂ 'ਚ ਹੁੰਦਾ, ਬੇਰੁਜ਼ਗਾਰੀ ਦਾ ਮੁੱਦਾ ਸੁਰਖੀਆਂ 'ਚ ਹੁੰਦਾ ਹੈ। ਬਾਕੀ ਇਹਨਾਂ ਮੁੱਦਿਆਂ ਤੇ ਫਿਰ ਬਾਅਦ ਦੇ ਵਿੱਚ ਕੰਮ ਹੁੰਦੇ ਨੇ?
ਨਹੀਂ ਹੁੰਦੇ, ਨਹੀਂ ਹੁੰਦੇ, ਬਿਲਕੁਲ ਵੀ ਨਹੀਂ ਹੁੰਦੇ।
ਹੂੰ ਹੂੰ
ਇਲੈਕਸ਼ਨ ਦੇ ਦਿਨਾਂ 'ਚ ਹੀ ਹੁੰਦੇ।
ਫਿਰ ਅ, ਕਦੇ ਇਸ ਇਹਨਾਂ ਮੁੱਦਿਆਂ ਨੂੰ ਲੈ ਕੇ ਆਪਾਂ ਜਿਹੜੀ ਆਮ ਪਬਲਿਕ ਹੈ, ਕਿਉਂ ਉਹ ਆਵਾਜ਼ ਨਹੀਂ ਬੁਲੰਦ ਕਰਦੀ ਫਿਰ?
ਆਮ ਪਬਲਿਕ ਕੀ ਕਰ ਸਕਦੀ?
ਹੂੰ ਆਪਾਂ ਸਵਾਲ ਕਰ ਸਕਦੇ ਹਾਂ, ਆਪਣਾ ਅਧਿਕਾਰ ਹੈ।
ਸਵਾਲ ਕਰਨ ਨਾਲ ਕੀ ਕਰਦੇ ਨੇ? ਸਵਾਲ ਕਰਨ ਨਾਲ ਕੋਈ ਕਰਦਾ ਹੀ ਨਹੀਂ ਕੰਮ।
ਹੂੰ
ਸਵਾਲ ਕਰਨ ਨਾਲ ਕੀ ਹੈ? ਵੋਟਾਂ ਲੈ ਕੇ ਉਹਨਾਂ ਨੇ ਆਪਣੇ ਘਰ ਵੜ ਜਾਣਾ ਬਾਅਦ ਵਿੱਚ।
ਸੋ ਜਿਹੜੇ ਦਲ ਬਦਲੂ ਨੇ, ਉਹਨਾਂ ਨੂੰ ਲੈ ਕੇ ਲੋਕ ਕੀ ਸੋਚਦੇ ਨੇ, ਜਿਹੜੇ ਇਹ ਕਦੇ ਇਸ ਪਾਰਟੀ 'ਚ ਕਦੇ ਉਸ ਪਾਰਟੀ 'ਚ ਜਾਂਦੇ ਨੇ?
ਉਹ ਉਹ ਉਹਨਾਂ ਦੀ ਆਪਣੀ ਸੋਚ ਹੈ, ਉਹਨਾਂ ਦੀ ਆਪਣੀ।
ਹੂੰ ਸੋ ਤੁਹਾ- ਤੁਹਾਡਾ ਕੀ ਸੋਚ ਹੈਗੀ ਹੈ ਜੀ? ਸੋ ਤੁਸੀਂ ਕੀ ਸੋਚਦੇ ਹੋ, ਜਿਹੜੇ ਕਿ ਇੱਕ ਪਾਰਟੀ ਦੂਜੀ ਪਾਰਟੀ ਜਾਂਦੇ ਨੇ, ਉਹਨਾਂ ਉਮੀਦਵਾਰਾਂ ਦੇ ਬਾਰੇ ਆਮ ਪਬਲਿਕ ਕੀ ਸੋਚਦੀ ਹੈ?
ਦੇਖੋ ਜੀ, ਉਹਨਾਂ ਦੀ ਆਪਣੀ ਮਜਬੂਰੀ ਹੈ, ਟੂ ਬੀ ਵੈਰੀ ਓਨੈਸਟ।
ਹੂੰ
ਹੁਣ ਬੰਦਾ ਸੋਚਦਾ ਕਿ ਜਿਹਨੂੰ ਇੱਧਰ ਨਾ ਮਿਲੇ ਉੱਧਰ ਮਿਲ ਜਾਏ, ਹਰ ਬੰਦਾ ਕਰਦਾ।
ਹੂੰ
ਅੱਜ ਦੀ ਡੇਟ 'ਚ ਕੀ ਹੈਗਾ, ਬਿਜ਼ਨਸ ਹੈਗਾ।
ਹੂੰ
ਨਾਰਮਲੀ ਬੰਦਾ ਕੀ ਕਰਦਾ ਹੈਗਾ, ਆਹ ਕੰਮ ਨਹੀਂ ਕਰ ਰਿਹਾ, ਕੋਈ ਹੋਰ ਕੰਮ ਕਰੇਗਾ, ਉਹ ਨਹੀਂ ਕੋਈ ਹੋਰ ਕੰਮ ਕਰੇਗਾ।
ਹੂੰ ਹੂੰ ਸੋ ਧੋਖਾ ਨਹੀਂ ਹੈ ਆਮ ਲੋਕਾਂ ਦਾ?
So they look upon it. ਦੇਖੋ, ਧੋਖਾ ਤਾਂ ਜੀ ਸਮਝਣ ਦੀ ਗੱਲ ਹੈ, ਉਹਨਾਂ ਲਈ ਨਹੀਂ ਹੈ, ਸਾਡੇ ਲਈ ਹੈ।
ਹੂੰ
ਫਿਰ ਵੀ ਅਸੀਂ ਜਵਾਬ ਕਿਵੇਂ ਦੇਵਾਂਗੇ? ਵੋਟ ਦੇ ਨਾਲ।
ਹੂੰ ਜੀ ਹੂੰ ਜੀ ਹੂੰ ਜੀ, ਸੋ ਸ਼ੁਕਰੀਆ ਗੱਲਬਾਤ ਕਰਨ ਲਈ।
ਅਸੀਂ ਕੀ ਕਰ ਸਕਦੇ ਹਾਂ? ਸਿਰਫ ਵੋਟ ਦੇ ਸਕਦੇ ਹਾਂ। ਸਾਡਾ ਜਵਾਬ ਸਿਰਫ ਵੋਟ ਨਾਲ, ਹੋਰ ਕੁਝ ਨਹੀਂ ਹੈ। Thank you.
ਹੋਰ ਜਿਹੜੇ ਕਿ ਲੋਕ ਮੌਜੂਦ ਨੇ। ਸਰ, ਕੀ ਸਿਆਸੀ ਸਮੀਕਰਨ ਦੇਖਦੇ ਹੋ ਇਸ ਸਮੇਂ ਕੀ?
ਸਿਆਸੀ ਸਮੀਕਰਨ ਦਾ ਹਾਲੇ ਕੋਈ ਕਲੀਅਰ ਹੀ ਨਹੀਂ ਹੋ ਰਿਹਾ ਜੀ।
ਹਾਂ, ਸੱਤ ਪੰਜ ਦੇ ਵਿੱਚੋਂ
ਸੱਤ ਸੌ ਪੰਜ ਹਾਲ ਤੱਕ ਤਾਂ ਕੋਈ ਪ੍ਰੋਪਰ ਇਹਨਾਂ ਦੇ ਕੈਂਡੀਡੇਟ ਨਹੀਂ ਖੜੇ ਹੋਏ, ਬੀਜੇਪੀ ਦਾ ਕੈਂਡੀਡੇਟ ਨਹੀਂ ਆਇਆ ਹਾਲ ਤੱਕ ਉਰੇ ਅਨੰਦਪੁਰ ਸਾਹਿਬ ਹਲਕੇ ਦੇ ਵਿੱਚੋਂ।
ਹੂੰ ਜੀ, ਜਿਹੜੇ ਜਿਹੜੇ ਹੁਣ ਖੜੇ ਨੇ ਉਹਨਾਂ ਤੋਂ ਕੀ ਉਮੀਦ ਹੈ?
ਉਹਨਾਂ ਚੋਂ ਕੁਝ ਨਹੀਂ ਕਹਿ ਸਕਦੇ ਜੀ। ਹੁਣ ਬ- ਸਾਰਾ ਆਪਣਾ ਆਪਣਾ ਦਾਅਵਾ ਰੱਖਦੇ ਆ। ਅਕਾਲੀ ਦਲ ਕਹਿੰਦਾ ਮੈਂ ਹੀ ਬਾਜੀ ਮਾਰਨੀ ਹੈ, ਮਲਵਿੰਦਰ ਕੰਗ ਕਹਿੰਦਾ ਮੈਂ ਮਾਰਨੀ ਹੈ।
ਹਾਂ ਹਾਂ
ਹੈ ਜੀ, ਕਾਂਗਰਸ ਕਹਿੰਦੇ ਵੀ ਦੇਖੋ ਜੋ ਆਮ ਰਿਪੋਰਟ ਹੈ ਬੀਜੇਪੀ ਦਾ ਵੀ ਜੋ ਬੈਂਕ ਵੋਟ ਹੈ, ਬੈਂਕ ਹੈ, ਜਦ ਤੱਕ ਉਹਨਾਂ ਹਾਲ ਤੱਕ ਕੈਂਡੀਡੇਟ ਖੜਾ ਨਹੀਂ ਹੁੰਦਾ ਤਾਂ ਕਾਂਗਰਸ ਨੂੰ ਵੋਟ ਭੁਗਤਣੀ ਹੈ।
ਹਾਂ ਹੂੰ ਹੂੰ ਹੂੰ
ਕਾਂਗਰਸ ਵਾਲਾ ਵੀ ਦਾਅਵਾ ਪੂਰਾ ਰੱਖਦਾ, ਐਸੀ ਗੱਲ ਨਹੀਂ ਹੈ, ਪਰ ਕਲੀਅਰ ਕਿਸੇ ਦਾ ਨਹੀਂ ਹੈ।
ਜੀ। ਹਾਂ, ਸੋ ਜਿਹੜਾ ਕਿ ਅਲਾਈਅੰਸ ਹੋਇਆ, ਇੰਡੀਆ ਅਲਾਈਅੰਸ, ਇਸ ਇਸ ਨਾਲ ਪ੍ਰਭਾਵਿਤ ਹੋਊਗੇ ਕਿ ਚੋਣਾਂ ਕੁਛ?
ਹੂੰ ਬਿਲਕੁਲ ਹੋ ਰਿਹਾ ਜੀ, ਪਰ ਇੱਥੇ ਪੰਜਾਬ ਦੇ ਵਿੱਚ ਪ੍ਰੋਬਲਮ ਆ ਗਈ ਨਾ ਜੀ, ਜਿਹੜੀ ਹੁਣ ਦੋਨਾਂ ਦਾ ਆਪਸੀ ਅਲਾਇੰਸ ਨਹੀਂ ਹੈ ਇਹਨਾਂ ਦਾ।
ਹਾਂ ਹੂੰ ਇਹੀ ਗੱਲ ਹੈ ਨਾ, ਬਾਹਰ ਆਪਾਂ ਜਿਹੜੇ ਕਿ ਉਹ ਇਕਜੁੱਟ ਨੇ, ਪੰਜਾਬ ਦੇ ਵਿੱਚ ਉਹੀ ਤੂੰ ਤੂੰ ਮੈਂ ਮੈਂ ਕਰਦੇ ਨੇ।
ਹਾਂ ਹਾਂ, ਪੰਜਾਬ 'ਚ ਤੂੰ ਤੂੰ ਮੈਂ ਕਰ ਰਹੇ ਆ, ਪੰਜਾਬ ਤਾਂ ਇੱਕ ਦੂਜੇ ਦਾ ਹੱਡ ਕੁੱਤੇ ਦੇ ਵੈਰ ਇਹਨਾਂ ਦਾ, ਠੀਕ ਹੈ ਨਾ?
ਹੂੰ ਹੂੰ ਜੀ ਜੀ ਹੂੰ ਜੀ, ਸੋ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਗਾਹਾਂ ਜਾ ਕੇ ਬੇਸ਼ੱਕ ਤਾਂ ਇਕੱਠੇ ਹੋ ਜਾਣਾ, ਪਰ ਇੱਥੇ ਤਾਂ ਇਹਨਾਂ ਦਾ ਉਹ ਨਹੀਂ ਗੱਲ ਬਣਦੀ ਹੈ। ਹਾਂਜੀ।
ਸੋ ਦੇਖ ਸਕਦੇ ਹੋ ਕਿ ਮਾਰਕੀਟ ਦੇ ਵਿੱਚ ਇਸ ਸਮੇਂ ਸਵੇਰ ਦਾ ਵੇਲਾ ਹੈ, ਜਦੋਂ ਹਮਦਰਦ ਦੇ ਟੀਵੀ ਦੇ ਵਿੱਚ ਇਸ ਸਮੇਂ ਮੌਜੂਦ ਹੈਗੇ ਆ। ਸੋ ਵਧੇਰੇ ਜਿਹੜੇ ਕਿ, ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਪੂਰਾ ਇਸ ਸਮੇਂ ਮਾਹੌਲ ਬਣਿਆ ਹੋਇਆ ਸਿਆਸਤ ਨੂੰ ਲੈ ਕੇ, ਚੋਣਾਂ ਨੂੰ?
ਅਜੇ ਬਣਿਆ ਹੀ ਨਹੀਂ, ਅਜੇ ਗਰਮ ਹੀ ਨਹੀਂ ਹੋਇਆ ਮਾਹੌਲ, ਅਜੇ ਤਾਂ ਠੰਡਾ।
ਗਰਮ ਨਹੀਂ ਹੋਇਆ, ਠੰਡਾ ਹੀ ਚੱਲਦਾ ਪਿਆ।
ਉਹ ਕਿੱਥੇ ਮਹੀਨਾ ਪਿਆ ਜੇ।
ਹਾਂ, ਪਰ ਤਿਆਰੀ ਤਾਂ ਹੁਣ ਤੋਂ ਹੀ ਵੱਢ ਦਿੱਤੀ ਗਈ ਹੈ।
ਉਹਦਾ ਕਿੱਥੇ ਕੁਛ ਨਹੀਂ, ਇੱਥੇ ਤਾਂ ਸ਼ਾਂਤੀ ਹੈ ਪੂਰੀ।
ਇੱਥੇ ਸ਼ਾਂਤੀ, ਕੋਈ ਨਹੀਂ ਆਇਆ ਹਲੇ ਕੈਂਡੀਡੇਟ?
ਕੋਈ ਨਹੀਂ ਆਇਆ।
ਕੱਲ ਜ਼ਰੂਰ ਆਏ ਆ ਇੱਥੇ, ਉਹ ਪਰਲੀ ਸਾਈਡ ਆ ਕੇ ਚਲੇ ਗਏ ਅਕਾਲੀ ਦਲ ਵਾਲੇ।
ਅੱਛਾ ਜੀ।
ਪੰਜਾਬ ਬਚਾਓ ਯਾਤਰਾ ਨਾਲ ਹਲਕੇ ਦੇ ਵਿੱਚ ਆਪਣਾ ਜੋ ਉਹਨਾਂ ਨੇ ਖਰੜ ਤੇ ਮੋਹਾਲੀ ਦੇ ਵਿੱਚ ਕੱਲ ਕੱਢੀ ਉਹਨਾਂ ਨੇ।
ਮੋਹਾਲੀ 'ਚ ਗੱਡੀ ਸੀ ਉਹਨਾਂ
ਹਾਂ, ਕੱਲ ਕੱਲ ਉਹਨਾਂ ਦਾ ਥੋੜ੍ਹਾ ਜਿਹਾ ਇੱਧਰ ਜ਼ੋਰ ਦਿਖਿਆ ਵੀ, ਕਿਉਂਕਿ ਆਹ ਜਿਹੜਾ ਬੈਲਟ ਹੈ ਨਾ ਖਰੜ ਦੀ, ਕਰਾਲੀ ਦੀ, ਇੱਥੇ ਥੋੜ੍ਹਾ ਜਿਹਾ ਅਕਾਲੀ ਦਲ ਦਾ ਜ਼ੋਰ ਦਿਖਦਾ।
ਅੱਛਾ ਜੀ।
ਹਾਂ, ਮਲਵਿੰਦਰ ਕੰਗ ਦਾ ਪਰਲੀ ਸਾਈਡ ਹੈ। ਬਾਕੀ ਦੇਖੋ ਇੱਥੇ ਦਾ ਜਿਹੜਾ ਮੌਜੂਦਾ ਐਮਐਲਏ ਹੈ ਹਲਕਾ ਮੋਹਾਲੀ ਤੋਂ, ਜੋ ਇੱਥੇ ਮੌਜੂਦਾ ਆਪ ਦੇ ਐਮਐਲਏ ਹੈ, ਹਾਲ ਤੱਕ ਉਹਨਾਂ ਨੇ ਕੋਈ ਇੱਥੇ ਆਪਣਾ ਕੋਈ ਜ਼ੋਰ ਸ਼ੋਰ ਨਹੀਂ ਦਿਖਾਇਆ। ਨਹੀਂ, ਐਮਐਲਏ ਨੂੰ ਜ਼ੋਰ ਸ਼ੋਰ ਦਿਖਾਉਣਾ ਚਾਹੀਦਾ ਇੱਥੇ।
ਕੀ ਲੱਗਦਾ ਕਿਉਂ ਹਲੇ ਠੰਡੇ ਜੇ ਚੱਲ ਰਹੇ ਹੈਗੇ ਨੇ ਉਮੀਦਵਾਰ?
ਪਤਾ ਨਹੀਂ ਕਿਉਂ ਠੰਡੇ ਚੱਲ ਰਹੇ ਆ ਉਹ। ਜੋ ਮੌਜੂਦਾ ਐਮਐਲਏ ਨੇ ਹਲਕੇ ਦੇ, ਹਾਲ ਤੱਕ ਉਹਨਾਂ ਨੇ ਨੀ ਆਪਣਾ ਕੋਈ ਨਹੀਂ, ਉਹਨਾਂ ਨੂੰ ਪੂਰੀ ਇੱਥੇ ਕੋਈ ਆਪਣੀ ਪੋਸਟਰ ਲਾਉਣ, ਕੋਈ ਝੰਡੀਆਂ ਲਾਉਣ, ਕੋਈ ਪ੍ਰਚਾਰ ਕਰਨ, ਕੋਈ ਕੁਛ ਕਰਨ, ਕੁਛ ਨਹੀਂ ਹੋ ਰਿਹਾ।
ਤਾਂ ਸ਼ੁਕਰੀਆ। ਹਲੇ ਕੀ ਕਹਿ ਰਹੇ ਨੇ ਕਿ ਕੰਮ ਠੰਡੇ ਚੱਲਦਾ ਪਿਆ, ਪਰ ਥੋੜ੍ਹਾ ਹੀ ਸਮਾਂ ਰਹਿ ਗਿਆ, ਇੱਕ ਜੂਨ ਨੂੰ ਜਿਹੜੀ ਕਿ ਵੋਟਾਂ ਪੈਣੀਆਂ ਹੈਗੀਆਂ ਨੇ। ਸੋ ਤੁਹਾਡੇ ਨਾਲ ਗੱਲਬਾਤ ਕਰਵਾਈ ਹੈਗੀ ਆ ਆਮ ਪਬਲਿਕ ਦੀ ਅਤੇ ਹੋਰ ਜਿਹੜੇ ਕਿ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਰਾਬਤਾ ਕਰਾਂਗੇ ਅਤੇ ਜਾਣਾਂਗੇ ਕਿ ਕਿਹੜੇ ਮੁੱਦੇ ਇਸ ਸਮੇਂ ਅਹਿਮ ਹੈਗੇ ਨੇ। ਹਾਂਜੀ, ਕੀ ਸੋਚਦੇ ਹੋ ਜੀ ਚੋਣਾਂ ਨੂੰ ਲੈ ਕੇ?
ਬਾਈ ਚੋਣਾਂ ਤਾਂ ਅਸੀਂ ਤਾਂ ਕਰਨਾ ਜੀ, ਸਾਡੇ ਸ- ਦੋ ਹਜ਼ਾਰ ਸਤਾਰਾਂ ਤੋਂ ਸਾਨੂੰ ਕਿਆ ਕਹਿੰਦੇ ਨੂੰ ਨਾ ਦੁਕਾਨਾਂ ਮਿਲੀਆਂ, ਨਾ ਕੁਛ ਨਹੀਂ ਮਿਲੀਆਂ।
ਅੱਛਾ।
ਠੀਕ ਹੈ, ਚੋਣਾਂ ਦਾ ਅਸੀਂ ਬਾਈਕਾਟ, ਅਸੀਂ ਨਾ ਇਲੈਕਸ਼ਨ ਕਰਨੇ ਆ, ਵੋਟਾਂ ਪਾਣੀਆਂ। ਸਾਨੂੰ ਸ- ਦੋ ਹਜ਼ਾਰ ਸਤਾਰਾਂ ਤੋਂ ਸਾਨੂੰ ਨਾ ਸਾਨੂੰ ਉਹ ਮਿਲੀਆਂ ਦੁਕਾਨਾਂ, ਨਾ ਕੁਛ ਨਹੀਂ ਮਿਲੀਆਂ। ਹਾਂ।
ਸੋ ਵਪਾਰੀ ਵਰਗ ਤੋਂ ਕੁਝ
ਅਸੀਂ ਵੋਟਾਂ ਵੋਟਾਂ ਕੁਛ ਨਹੀਂ ਪਾਣੀਆਂ ਜਾਂ ਸਾਨੂੰ ਦੋ ਹਜ਼ਾਰ ਸਤਾਰਾਂ ਤੋਂ ਵੋ- ਸਾਨੂੰ ਕੋਈ ਭਰੇ ਹੋਏ ਆ ਦੁਕਾਨਾਂ, ਉਹ ਸਾਨੂੰ ਕੁਛ ਨਹੀਂ ਮਿਲੀਆਂ ਮਹਾਰਾਜ।
ਸੋ ਮਾਰਕੀਟ ਦਾ ਰੋਸ ਹੈਗਾ ਦੁਕਾਨਦਾਰਾਂ ਦਾ ਕਿ ਜਿਹੜੀ ਜਗ੍ਹਾ ਉਹਨਾਂ ਨੂੰ ਅਲਾਟ ਹੋਈ ਸੀ ਉਹ ਹਲੇ ਤੱਕ ਉਹਨਾਂ ਨੂੰ ਨਹੀਂ ਮਿਲੀ, ਜਿਸ ਕਰਕੇ ਇੱਥੇ ਉਹਨਾਂ ਨੂੰ ਕੰਮ ਕਾਰੋਬਾਰ ਦੇ ਵਿੱਚ ਦਿੱਕਤ ਆ ਰਹੀ ਹੈ। ਸੋ ਨਾਲ ਹੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਗਰਾਊਂਡ ਰਿਐਲਿਟੀ ਹੈ ਕੀ ਹੈ। ਹਾਲਾਂਕਿ ਮੋਹਾਲੀ ਦੇ ਵਿੱਚ ਕਹਿ ਰਹੇ ਨੇ ਜ਼ਿਆਦਾਤਰ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਦਾ ਜ਼ੋਰ ਹੈ, ਕੋਈ ਕਹਿ ਰਿਹਾ ਅਕਾਲੀ ਦਲ ਦਾ ਜ਼ੋਰ ਹੈਗਾ ਆ। ਸੋ ਹੋਰ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਇਲੈਕਸ਼ਨਾਂ ਨੂੰ, ਜਿਹੜੇ ਕਿ ਇਸ ਸਮੇਂ ਮਾਹੌਲ ਗਰਮਾ ਰਿਹਾ ਹੈਗਾ ਆ?
ਠੀਕ ਹੈ ਜੀ।
ਕਿਹੜੇ ਕੈਂਡੀਡੇਟ ਨੂੰ ਜਿਤਾ ਰਹੇ ਹੋ ਫਿਰ?
ਪਰ ਜਿਹੜਾ ਮਰਜ਼ੀ ਜਿੱਤੇ, ਸਾਨੂੰ ਤਾਂ ਕੋਈ ਫਾਇਦਾ ਨਹੀਂ। ਸਾਡੀ ਦੋ ਹਜ਼ਾਰ ਸਤਾਰਾਂ ਦੇ ਪੈਸੇ ਭਰ ਹੋਏ ਆ, ਸਾਨੂੰ ਮਾਰਕੀਟ ਨਹੀਂ ਮਿਲੀ। ਅਸੀਂ ਤਾਂ ਵਿਆਜ ਤੇ ਪੈਸੇ ਲੈ ਲੈ ਕੇ ਭਰੇ ਆ ਜੀ। ਅਸੀਂ ਤਾਂ ਉੱਦਾਂ ਹੀ ਬੈਠੇ ਆ, ਅਲਾਟਮੈਂਟ ਨਹੀਂ ਕਰ ਰਹੇ, ਮਾਰਕੀਟ ਕੱਟ ਕੇ ਵੀ ਦੇਤੀ। ਕੋਈ ਵੋਟਾਂ ਪਾਉਣ ਦਾ ਫਾਇਦਾ ਕੀ ਹੈ ਜੀ?
ਸੋ ਸਹੀ ਨੁਮਾਇੰਦੇ ਦੀ ਚੋਣ ਕਰਨਾ ਕਿੰਨਾ ਕੁ ਔਖਾ ਹੈ ਆਮ ਪਬਲਿਕ ਦੇ ਵਾਸਤੇ, ਕਿਉਂਕਿ ਉਹੀ ਜਿਹੜੇ ਕੈਂਡੀਡੇਟ ਚੋਣ ਲੜ ਰਹੇ ਨੇ ਉਹ ਪਹਿਲਾਂ ਦੂਜੀ ਪਾਰਟੀ 'ਚ ਹੁੰਦੇ ਸੀ, ਹੁਣ ਕਿਸੇ ਦੂਸਰੀ ਪਾਰਟੀ ਤੋਂ ਚੋਣ ਲੜ ਰਹੇ ਨੇ।
ਇਹ ਤਾਂ ਪਾਰਟੀਆਂ ਬਦਲਦੀਆਂ ਰਹਿੰਦੀਆਂ ਜੀ, ਇਹਨਾਂ ਬਾਰੇ ਅਸੀਂ ਕੀ ਕਹੀਏ ਜੀ। ਠੀਕ ਹੈ ਨਾ ਜੀ?
ਜੀ।
ਅਸੀਂ ਤਾਂ ਮਿਹਨਤ ਕਰਕੇ ਖਾਣਾ ਜੀ, ਇਹ ਤਾਂ ਵਿਆਜ ਤੋਂ ਪੈਸੇ ਲੈ ਲੈ ਕੇ ਭਰੇ ਆ ਜੀ ਪਹਿਲਾਂ ਜੀ। ਠੀਕ ਹੈ ਨਹੀਂ? ਸਾਨੂੰ ਤਾਂ ਮਾਰਕੀਟ ਮਿਲੇ ਤਾਂ ਹੀ ਫਾਇਦਾ ਜੀ ਸਰਕਾਰ ਬਣਾਉਣ ਦਾ ਜੀ।
ਜੀ, ਤਾਂ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਆਮ ਲੋਕ ਕੀ ਸੋਚਦੇ ਨੇ, ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਇੱਕ ਪਾਰਟੀ ਦੂਜੀ ਪਾਰਟੀ ਦੇ ਵਿੱਚ ਜਾਂਦੇ ਨੇ ਹੈ, ਉਹਨਾਂ ਦੇ ਉੱਪਰ ਵਿਸ਼ਵਾਸ ਕਰਨਾ ਹਲੇ ਔਖਾ ਹੈ। ਤੇ ਨਾਲ ਹੀ ਹੋਰ ਜਿਹੜੀ ਕਿ ਇਸ ਮਾਰਕੀਟ ਦੀ ਵੱਡੀ ਸਮੱਸਿਆ ਹੈ ਕਿ ਦੁਕਾਨਾਂ ਦੀ ਅਲਾਟਮੈਂਟ ਤਾਂ ਹੋ ਗਈ, ਪਰ ਹਲੇ ਤੱਕ ਜਿਹੜੀ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਗਈ, ਤੇ ਇਹ ਜਿਹੜਾ ਕਿ ਚੋਣਾਂ ਦੇ ਵਿੱਚ ਮੁੱਦਾ ਪ੍ਰਭਾਵਿਤ ਕਰ ਸਕਦਾ ਹੈ ਜੇਕਰ ਮੋਹਾਲੀ ਦੇ ਵਿੱਚ ਕੈਂਡੀਡੇਟ ਇੱਥੋਂ ਵੋਟ ਮੰਗਣ ਲਈ ਆਉਂਦਾ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਮੋਹਾਲੀ।